ਸਤਿ ਸ਼੍ਰੀ ਅਕਾਲ ਦੋਸਤੋ, ਘਰ ਦਾ ਜੋਗੀ ਯੋਗ ਨਾ। 10-12 ਸਾਲ ਪਹਿਲਾਂ ਦੀ ਗੱਲ ਆ। ਬੱਸ ਵਿੱਚ ਇੱਕ ਮੁੰਡਾ ਵੇਖਦੀ ਸਾਂ। ਕੰਨਾਂ 'ਚ ਟੂਟੀਆਂ ਲਾਈ ਗਾਣੇ ਸੁਣਦਾ ਤੇ ਆਵਾਜ਼ ਐਨੀ ਉੱਚੀ ਹੁੰਦੀ ਕਿ ਮੇਰੇ ਵਰਗੇ ਕਈਆਂ ਨੂੰ ਚੰਗੀ ਨਾ ਲੱਗਦੀ। ਇੱਕ ਦਿਨ ਕੁਦਰਤੀ ਮੇਰੇ ਨਾਲ ਆ ਬੈਠਾ। ਮੈਂ ਉਹਨੂੰ ਇਸ਼ਾਰੇ ਨਾਲ ਆਵਾਜ਼ ਹੌਲੀ ਕਰਨ ਲਈ ਕਿਹਾ, "ਆਂਟੀ, ਤੁਹਾਨੂੰ ਸੁਣਦੀ ਆ? ਮੈਨੂੰ ਈ ਨਹੀਂ, ਸਾਰੀ ਬੱਸ ਨੂੰ ਸੁਣਦੀ ਆ, ਹੌਲੀ ਕਰ ਲੈਨਾਂ।" ਕਹਿ ਉਹਨੇ ਟੂਟੀਆਂ ਕੰਨਾਂ 'ਚੋਂ ਲਾਹ ਜੇਬ 'ਚ ਪਾ ਲਈਆਂ। ਫਿਰ ਮੇਰਾ ਦਲੀਲਾਂ ਨਾਲ ਦਿੱਤਾ ਭਾਸ਼ਣ ਆਪਣੇ ਸਟਾਪ ਤੱਕ ਸੁਣਦਾ ਰਿਹਾ। ਮੈਂ ਪੁੱਛਿਆ, "ਦਿਨ 'ਚ ਕਿੰਨਾ ਚਿਰ ਸੁਣਦੇ ਓ?" "ਤੁਰੇ ਫਿਰਦੇ ਸਾਰਾ ਦਿਨ ਸੁਣੀ ਜਾਈਦਾ, ਕਿਉਂਕਿ ਚੰਗਾ ਲੱਗਦਾ ਮਿਊਜ਼ਿਕ ਸੁਣਨਾ। ਤੈਨੂੰ ਪਤਾ ਆਪਣਾ ਦਿਮਾਗ ਹੀ ਸਾਰੇ ਸਰੀਰ ਦੇ ਅੰਗਾਂ ਨੂੰ ਵਕਤ ਨਾਲ ਸਿਗਨਲ ਦੇ ਕੇ ਕੰਟਰੋਲ ਕਰਦਾ। ਇੱਕੋ ਵੇਲੇ ਐਨਾ ਕੰਮ ਦੇ ਕੇ ਆਪਾਂ ਉਹਨੂੰ ਥਕਾ ਦਿੰਦੇ ਆਂ ਤੇ ਉਮਰੋਂ ਪਹਿਲਾਂ ਹੀ ਉਹ ਆਪ ਬਿਮਾਰ ਹੋ ਜਾਂਦਾ ਤੇ ਭੁੱਲਣ ਲੱਗ ਜਾਂਦਾ।" "ਉਹ ਕਿਵੇਂ?" "ਪਰਸੋਂ ਮੈਂ ਸੁਣਿਆ ਤੈਨੂੰ ਕਹਿੰਦੇ ਨੂੰ, 'ਓ ਸ਼ਿਟ, ਸਟਾਪ ਪਿਛਾਂਹ ਲੰਘ ਗਿਆ,' ਕਿਉਂਕਿ ਤੂੰ ਇੰਟਰਨੈੱਟ 'ਚ ਬਿਜ਼ੀ ਸੀ। ਵਿਚਾਰਾ ਦਿਮਾਗ ਕੀ ਕਰੇ? ਗਾਣੇ ਸੁਣਾਵੇ, ਇੰਟਰਨੈੱਟ ਚਲਾਵੇ ਜਾਂ ਸਟਾਪ ਦੀ ਜਾਣਕਾਰੀ ਦੇਵੇ?" "ਆਂਟੀ, ਹੋਰ ਕਰੀਏ ਵੀ ਬੱਸ 'ਚ ਕੀ? ਆਸਾ-ਪਾਸਾ ਵੇਖੋ, ਵਾਰੀ ਥਾਣੀ ਨਾਲ ਭੱਜਦੇ ਪੇੜ ਤੇ ਉੱਡਦੇ ਪੰਛੀ ਵੇਖੋ, ਕਿਸੇ ਨਾਲ ਗੱਲੀਂ ਪੈ ਜਾਓ। ਮੰਨਦੇ ਆਂ ਸੰਗੀਤ ਵੀ ਮਨ ਦੀ ਖੁਰਾਕ ਐ, ਪਰ ਵਾਧੂ ਖਾਣੀ ਵੀ ਚੰਗੀ ਨਹੀਂ। ਤੁਹਾਡੇ ਸਾਥੋਂ ਵੀ ਪਹਿਲਾਂ ਕੰਨ ਬੋਲੇ ਹੋ ਜਾਣੇ ਆ।" "ਨਾ ਆਂਟੀ, ਐਦਾਂ ਕਿਵੇਂ ਹੋਣਗੇ?" "ਬੇਟਾ, ਕੰਨਾਂ ਦੇ ਪਰਦੇ ਵੀ ਢੋਲ ਵਾਂਗ ਹੁੰਦੇ। ਸਾਰਾ ਦਿਨ ਉੱਚੀਆਂ ਆਵਾਜ਼ਾਂ ਨਾਲ ਧੜਮ-ਧੜਮ ਖੜਕਾਉਂਦੇ ਰਹੋਗੇ ਤਾਂ ਫਟਣਗੇ ਜਾਂ ਢਿੱਲੇ ਹੋਣਗੇ। ਸਾਰਾ ਦਿਨ ਲੱਗੀਆਂ ਟੂਟੀਆਂ ਨਾਲ ਮੈਲ ਵੀ ਇਕੱਠੀ ਹੋ ਜਾਂਦੀ ਕੰਨਾਂ 'ਚ।" "ਠੀਕ ਆ ਆਂਟੀ, ਆਵਾਜ਼ ਘੱਟ ਰੱਖਿਆ ਕਰੂੰ। ਆਪਾਂ ਬੋਲੇ ਨਹੀਂ ਹੋਣਾ।" ਉਸ ਤੋਂ ਬਾਅਦ ਮੈਂ ਉਹਦੇ ਕੰਨਾਂ 'ਚ ਟੂਟੀਆਂ ਨਹੀਂ ਵੇਖੀਆਂ ਤੇ ਮੇਰੇ ਵੱਲ ਵੇਖ ਪਿਆਰੀ ਜਿਹੀ ਮੁਸਕਾਨ ਦੇ ਛੱਡਦਾ। ਮੈਂ ਘਰੇ ਕਿਸੇ ਨੂੰ ਟੋਕਿਆ ਕਿ ਰੋਟੀ ਖਾਂਦਿਆਂ ਤਾਂ ਇਹਦਾ ਖਹਿੜਾ ਛੱਡ ਦਿਆ ਕਰੋ, ਅੰਨਦਾਤੇ ਦਾ ਨਿਰਾਦਰ ਹੁੰਦਾ, ਕਿਉਂਕਿ ਜ਼ਿਆਦਾ ਧਿਆਨ ਗਾਣੇ ਵੱਲ ਹੁੰਦਾ, ਰੋਟੀ ਚੀਥਣ ਵੱਲ ਨਹੀਂ। ਜਵਾਬ ਸੀ, ਆਪਣਾ ਗਿਆਨ ਆਪਣੇ ਕੋਲ ਹੀ ਰੱਖੋ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।